ਨੀ ਚਿੱਟਿਆਂ ਦੰਦਾਂ 'ਚ ਲੈ ਕੇ ਚੁੰਨੀ ਦਾ ਪੱਲਾ, ਤੂੰ ਸਾਨੂੰ ਵੇਖ ਵੇਖ ਹੱਸਦੀ ਰਵੇਂ। ਅੱਖੀਆਂ ਦਾ ਵਾਰ ਸਾਥੋਂ।
ਹਾਂਜੀ ਮਿੱਤਰੋ, ਅੱਜ ਆਪਾਂ ਪਹੁੰਚੇ ਹਾਂ ਤਲਵੰਡੀ ਸਾਈਡ ਤੇ ਹਨਾ। ਆਪਣੀ ਮਸ਼ੀਨ ਵੀ ਇੱਧਰ ਹੀ ਆਉਂਦੀ ਹੁੰਦੀ ਸੀ ਤੇ ਲੱਭੀ ਹੋਰੀ ਕੱਲ ਵੀ ਮੈਂਬਰ ਆਪਣੇ ਨਾਲ।
ਸਮੁੰਦਰ ਦੇਖ ਇੱਧਰ ਓਏ। ਹਾਂ, ਆਪਾਂ ਇੱਕ ਦੀਆਂ ਇਹ ਏਰੀਏ 'ਚ ਮਸ਼ੀਨ ਲੈ ਕੇ ਆਵਾਂਗੇ।
ਅੱਜ ਆਪਾਂ ਇੱਧਰ ਵਿਆਹ ਗਏ ਸੀਗੇ, ਇਹ ਕਹਿੰਦਾ ਵੀ ਏਰੀਆ ਦੇਖਣਾ ਸੀ ਤੁਹਾਡੇ ਵਾਲਾ ਜਿੱਥੇ ਮਸ਼ੀਨ ਲੈ ਕੇ ਆਉਂਦੇ ਨੇ। ਆਪਾਂ ਪਹੁੰਚ ਗਏ ਤਲਵੰਡੀ ਸਾਬੋ ਕੀ। ਆਪਾਂ ਗਏ ਸੀ ਵਿਆਹ, ਯਾਰ ਦੋਸਤ ਦੇ ਜਾ ਰਹੇ ਹਾਂਗੇ। ਤੇ ਆਪਾਂ ਕਿਹੜੇ ਕਿਹੜੇ ਪਾਸੇ ਜਾਣਾ ਲੱਭੀ?
ਆਪਾਂ ਨੇ ਸੰਧੂ
ਸੰਧੂ ਪੈਲਸ 'ਚ ਜਾਣਾ ਵਿਆਹ, ਬਠਿੰਡਾ ਰੋਡ ਹੈ। ਏਰੀਆ ਵਧੀਆ ਆਪਣੇ ਨਾਲ, ਆਪਣੇ ਵਾਂਗੂ ਆਉਂ ਉਰੇ ਦੋ ਚਾਰ ਕੁ ਦਿਨਾਂ ਦੀ ਫਰਕ ਆ।
ਏਰੀਆ ਪੂਰਾ ਵਧੀਆ ਯਾਰ ਇਹ। ਵਧੀਆ ਬਾਗ ਬੂਗ ਵਧੀਆ ਵੀ ਨੇ ਇੱਧਰ ਨੂੰ, ਬਾਗ ਬੂਗ ਵੀ ਲੱਗੇ ਹੋਏ ਨੇ।
ਹਾਂ, ਅੱਗੇ ਉਹ ਸੀਗਾ ਨਾ, ਅੱਗੇ 5-6 ਦਿਨਾਂ ਦਾ ਫਰਕ ਪਾ ਜਾਂਦਾ ਸੀ, ਹੁਣ ਤਾਂ। ਤੇ ਦੇਖੋ ਵੀਰੇ, ਤਾਂ ਬਹੁਤ ਮੰਨ ਲਓ ਅੱਜ ਲੇਟ ਚਲਾਈ ਆ, ਸਵੇਰੇ ਨਹੀਂ ਚੱਲਦੀ ਜਦੋਂ ਅਸੀਂ ਗਏ ਆ। ਤੁਹਾਨੂੰ ਦਿਖਾਉਣੇ ਬਹੁਤ ਵੱਡੀ ਆ, 100 ਫੁੱਟ ਦੀ ਲਾਟ ਆ ਕਹਿੰਦੇ ਇਹਦੀ। ਅੱਜ ਦਾ ਸਟਾਰਟ ਹੀ ਕਰੀਏ, ਇੱਕੋ ਹੀ ਚੱਲ ਰਹੀ ਆ ਮੈਨੂੰ ਲੱਗਦਾ। ਇਹ ਜਦੋਂ ਗਰਮੀ 'ਚ ਆਪਾਂ ਉਰੇ ਇੱਕ ਪੈਨ ਲੈ ਕੇ ਆਉਣੇ ਨਾ, ਮਸ਼ੀਨ ਦੇ ਵਿੱਚ ਘੱਟੋ ਘੱਟ ਦਿਨ ਦੇ ਵਿੱਚ 2 ਜਾਂ 3 ਵਾਰ ਮਸ਼ੀਨ ਨੂੰ ਰੋਕਣਾ ਪੈਂਦਾ। ਤੇ ਆਪਾਂ ਤੁਹਾਨੂੰ ਦਿਖਾਉਣੇ ਰਿਫਾਈਨਰੀ ਬਹੁਤ ਵੱਡੀ ਆ। ਤੋਰੀ ਗੱਡੀ ਮਾੜੀ ਜੀ। ਆਪਾਂ ਗਏ ਸੀਗੇ ਵਿਆਹ ਇੱਧਰ,
ਉਹਦਾ ਆਪਾਂ 1000 ਕਿੱਲੇ ਦੀ ਹੋਣਾ ਬੰਦਾ ਆਪਣਾ 207 ਹੋਊ, 1000 ਤੇ 2000 ਬਣਾ
ਬਹੁਤ ਧੂੰਆਂ ਨਿਕਲਦਾ ਬਾਈ ਇਹ ਚੋਂ। ਪੂਰਾ ਗਰਮੀਆਂ 'ਚ ਬਹੁਤ ਔਖਾ ਬਈ ਰਹਿਣਾ ਹੈ ਓਏ।
1000 ਤੋਂ 16 ਹੋ ਜਾਂਦਾ।
ਗਰਮੀਆਂ 'ਚ ਜਦੋਂ ਮਸ਼ੀਨ ਆਉਂਦੀ ਆ ਉਰੇ 5-7 ਕੁ ਦਿਨ ਲਾਉਣੇ ਬਹੁਤ ਔਖੇ ਆ ਉਰੇ, ਬਾਹਲੀ ਜ਼ਿਆਦੇ
ਹਾਂਜੀ, ਗਰਮੈਸ਼ ਹੋ ਜਾਂਦੀ ਬਾਈ ਫਿਰ। ਪਤਾ ਯਾਰ ਲਵੇ ਵਾਲੇ ਪਿੰਡਾਂ ਨੂੰ ਤਾਂ ਬਹੁਤ ਔਖਾ,
ਲਵੇ ਲਵੇ ਦਾ ਬਾਹਲਾ ਔਖਾ ਉਰੇ।
ਬਿਮਾਰੀ ਆ ਤਾਂ
ਬਿਮਾਰੀ ਆ ਯਾਰ ਹੁਣ।
ਇਹ ਧੂੰਆਂ ਥੱਲੇ ਹੀ ਡਿੱਗਦਾ ਰਾਤ ਨੂੰ।
ਉਹ ਯਾਰ ਏਸੀ ਵੀ ਨਹੀਂ ਕੰਮ ਕਰਦਾ ਉਰੇ, ਇਹ ਹਿਸਾਬ ਲਾ ਲਾ ਇੰਨਾ ਟੈਂਪਰੇਚਰ ਹੋਇਆ
ਇਹ ਧੂੰਆਂ ਥੱਲੇ ਹੀ ਡਿੱਗਦਾ ਰਾਤ ਨੂੰ।
ਹਾਂ, ਇਹ ਹੈਗਾ ਮੇਰੀ ਗੱਲ, ਇਹ ਬਾਹਲਾ ਦੂਰ ਥੋੜੀ ਜਾਂਦਾ ਇਹ।
ਉਰੇ। ਬੰਦੇ ਮੈਨੂੰ ਲੱਗਦਾ ਮੈਂਬਰਾ ਬੰਦੇ ਥੱਲੇ ਡਿੱਗ ਜਾਂਦੇ ਨੇ। ਹੈ ਲੱਭੀ ਓਏ
ਹਾਂ,
ਬੰਦੇ ਬਹੁਤ ਕੰਮ ਕਰਦੇ ਹੁਣ ਘਰੇ ਲਵੇ ਲਾਉਣੇ ਆਈ।
ਕੰਮ ਤਾਂ ਦੇਖ ਤਾਂ ਲੈ, ਰਿਫਾਈਨਰੀ ਹੈਗੀ ਤਾਂ ਦੇਖ ਕਿੱਡੀ ਆ, ਉਹ ਦੇਖੋ ਬਈ ਸਾਰੀ ਰਿਫਾਈਨਰੀ ਹੈ ਇਹ।
ਆਹ ਜਿੰਨੇ ਕਿੰਨੇ ਕਿੰਨੇ ਨਿਕਲਣਾ
ਇਹ ਸਾਰੀਆਂ ਚਲਾ ਦੇਣ ਨਾ ਜਿੱਦਾਂ
ਸ਼ੀਸ਼ਾ ਬੰਦ ਕਰੋ। ਮੈਂ ਦੇਖ ਅੰਦਰ ਕਿੰਨਾ ਆਉਣ ਲੱਗ ਗਿਆ।
ਸਮੈਲ ਆਉਣ ਲੱਗ ਗਈ, ਸੀਸਾ ਝਾੜ ਦੇ। ਆਹ ਦੇਖੋ ਬਈ ਸਾਰੀ ਰਿਫਾਈਨਰੀ ਹੈ ਇਹ। ਇਹ ਚ ਕੀ ਕੁਛ ਬਣਦਾ ਓਏ? ਤੇਲ ਹੀ ਬਣਦਾ ਇਕੱਲਾ ਹਨਾ,
ਤੇਲ ਹੈ ਜੀ, ਤੇਲ ਤੇ ਗੈਸ।
ਤੇਲ ਤੇ ਗੈਸ ਹੀ ਬਣਦੀ ਇਹ ਚ, ਤੇਲ ਤੇ ਗੈਸ ਬਣਦੀ ਹੈ ਬਈ ਉਰੇ। ਤੇ ਇੱਧਰ ਅੰਡਰ ਬ੍ਰਿਜ ਆ ਗਿਆ ਹਨਾ।
ਅੰਡਰ ਬ੍ਰਿਜ ਆ ਗਿਆ ਓਏ।
ਮੈਂਬਰਾ, ਮੈਂਬਰਾ,
ਕਿਹੜੇ ਪਿੰਡ ਦਾ ਅੰਡਰ ਬ੍ਰਿਜ ਆ ਇਹ?
ਮੈਂਬਰਾ, ਕਿਵੇਂ ਰਹਿ ਗਿਆ ਵਿਆਹ ਆਪਣਾ ਅੱਜ?
ਕਣ ਨੂੰ।
ਐਂਡ ਓਕੇ ਦੀ ਕੰਮ ਬਾਈ।
ਜਮਾ ਓਕੇ।
ਓਕੇ।
ਲੱਭੀ ਕਿਵੇਂ?
ਵਧੀਆ ਦੀ ਬਈ ਪੂਰਾ।
ਕਮੀ ਪੇਸ਼ੀ?
ਕੋਈ ਕਮੀ ਪੇਸ਼ੀ ਦੀ। ਪੂਰਾ ਵਧੀਆ ਵਿਆਹ ਸੀ ਨਾ ਪੂਰਾ ਵਧੀਆ।
ਦੇਖ ਲਓ ਹੁਣ ਤਾਂ ਜੇ ਕੋਈ ਕਮੀ ਪੇਸ਼ੀ ਹੈਗੀ ਆ।
ਨਾ, ਵਿਆਹ ਪੂਰਾ ਵਧੀਆ ਸੀ।
ਲਾਈਟਾਂ ਮਾਰਦੀ ਕਰਾਂ ਜਿਹੜੀਆਂ ਪੌਦੇ ਪਵਾ ਕੇ ਲਿਆਏ ਨਾ।
ਪੂਰਾ ਮਾਰ ਦਾਂਗੇ।
ਥੱਲੇ ਲਿਜਾ ਕੇ ਐਨ ਨੇਰੇ ਜੇ ਚ
ਜੇ ਆਪਾਂ ਹੁਣ ਉਹਦੇ
ਮਾਰਦੇ ਲੈ ਲਾਈਟਾਂ ਦਾ ਵੀ ਤੁਹਾਨੂੰ ਪਤਾ ਲੱਗਦਾ ਮਾੜਾ ਜਿਹਾ ਵੱਜਦੀਆਂ ਨਹੀਂ।
ਸ਼ਹਿਰਾਂ ਚ ਅੰਡਰ ਬ੍ਰਿਜ ਬਣਦਾ ਦੇਖਿਆ ਤੇ ਇਹ ਪਿੰਡ ਚ ਬਣਿਆ ਪਿਆ, ਦੇਖ ਲਓ ਕਮਾਲ
ਦੇਖੋ ਬਈ ਸਾਹਮਣੇ
ਰੇਲ ਦੀ ਲਾਈਨ ਲੰਘੀ ਹੈ ਫਿਰ।
ਹੈਨਾ ਓਏ ਜੱਗੇ।
ਦਿਨੇ ਦਿਖਾ ਦੂੰ ਤਾਰੇ ਲਾਈ ਓਏ ਮਾਰੀ ਆਏ ਤੇ ਮੂਹਰੇ ਕਿੱਡੀ ਵੱਡੀ ਲਾਈਟ ਲੱਗ ਰਹੀ ਉਹ। ਮੈਂਬਰਾ, ਓ ਮੈਂਬਰਾ, ਉਹ ਗੀਤ ਗੂਤ ਤਾਂ ਲਾ ਲਓ ਭੈਣ ਨੂੰ, ਐ ਬੈਠੇ ਜਾਂ ਭੋਤ ਜਾਂਦੇ ਹੁੰਦੇ ਹੋ।
ਸ਼ੌਂਕ ਲਾਉਂਗਾ ਕੋਈ ਨਾ। ਹਾਂਜੀ। ਹੋਰ ਯਾਰ ਇਹ ਲਾਉਂਦਾ ਨਹੀਂ ਹੈਗਾ।
ਆ ਇਹਦਾ ਵਿਆਹ ਚ ਹੋਵਾਂਗੇ।
ਲਾਓ ਯਾਰ ਫੋਨ ਅਟੈਚ ਕਰੋ ਤੁਸੀਂ।
ਇਹ ਕਹਿੰਦਾ ਲੋਕੇਸ਼ਨ ਲਾਈ ਹੈ,
ਲਾ ਓਏ ਗੱਡੀ ਰੋਕ ਕੇ।
ਮੇਰਾ ਤੇ ਫੋਨ ਤੇ ਲੋਕੇਸ਼ਨ ਲੱਗੀ ਹੋਈ ਆ।
ਇਹ ਲੋਕੇਸ਼ਨ ਲਾਈ ਹੋਈ ਹੈ।
ਇਹ ਵੀ ਪੰਗਾ ਹੀ ਆ ਭੈਣ, ਤੁਰੀ ਜਾਂਦੀ ਗੱਡੀ ਦੇ ਕਹਿੰਦੇ ਸੌਂਗ ਨਹੀਂ ਲੱਗਦੇ। ਰੋਕ ਗਿਆ ਮੈਂਬਰ ਵਾਲੇ ਤੋਂ ਲਾ ਦੇ।
ਫੋਨ, ਹਾਂ, ਰੋਕ ਕੇ ਫੋਨ ਮੈਂਬਰ ਅਟੈਚ ਕਰੋ ਆਪਦਾ।
ਆ ਮੈਂਬਰ ਵਾਲੇ ਅਟੈਚ ਕਰਦੇ। ਤੂੰ ਤਾਂ ਆਏ ਬੈਠਾ ਜੇ ਭੋਗ ਤੇ ਆਏ ਹੁੰਦੇ ਆ।
ਕਰਦੇ ਆਂ ਕਰਦੇ ਆਂ ਨਾ ਲੰਘ ਜਾਂਦੇ ਆਪਾਂ।
ਆਏ ਥੋੜੂ ਟਾਈਮ ਲੰਘਣਾ ਹੈ।
ਆਹ ਰਿਫਾਈਨਰੀ ਤੇਰੀ ਸ਼ੁਰੂ ਹੋ ਗਈ ਦੇਖ
ਬੈਲਟ ਜੀ ਉਰੇ ਕਿਉਂ ਲਾਉਂਦੇ ਤੇ ਪਿੰਡਾਂ 'ਚ
ਰਿਫਾਈਨਰੀ ਲਵੇ ਫਿਰਦੇ ਆਪਾਂ ਇੱਧਰ ਹਜੇ ਬਾਟ ਬਹੁਤ ਆ ਆਪਣੀ।
ਇੰਨਾ ਕਿਉਂ ਰੋਡ ਤੇ
100 ਕਿਲੋਮੀਟਰ ਦੂਰ ਹੈਗਾ।
100
100 ਪਿਆ ਮੌਜ ਮਾਰ 100।
100 ਤਾਂ ਤਲਵੰਡੀ ਆਪਾਂ ਨੂੰ ਯਾਰ।
ਬਸ ਇਹ ਲਾਲਾ ਤੂੰ ਉੱਥੇ ਹੀ ਲੱਗ ਗਏ ਆਪਾਂ।
20 ਕੁ ਹੋਵਾਂਗੇ ਆਪਾਂ ਇੱਧਰ।
100 ਪਿਆ ਬਾਈ।
120 ਕੁ ਕਿਲੋਮੀਟਰ ਦੂਰ ਆਏ ਨੀ ਲੰਘਦੀ ਬਾਟ। ਫਿਰ ਗਾਣੇ ਗੁਣੇ ਲਾਓ ਮੜੇ ਜੇ।
ਗੀਤ ਲਾਉਣੇ ਆਪਾਂ ਆਹ ਲਾਣੇ।
ਗਾਣੇ ਲਾ ਮਚਕੀਲੇ ਦੇ।
ਹਾਂ, ਮੈਂਬਰ ਕਹਿੰਦਾ ਚਮਕੀਲਾ ਲਾ। ਦੇਖ ਮੈਂਬਰਾ,
ਇਹ ਮੁਸ਼ਕਿਲ ਆ ਕਹਿੰਦਾ।
ਨਹੀਂ
ਚਮਕੀਲੇ ਦਾ ਫੈਨ ਆ ਤੂੰ। ਇਹ ਲੱਭੀ ਕਿਹੜੇ ਕੀ ਗੱਲ ਕਲਾਕਾਰ ਦਾ ਫੈਨ ਆ?
ਬੈਣ ਬਾਈ, ਨਹੀਂ ਨਹੀਂ ਨਹੀਂ,
ਆਪਾਂ ਸਾਰੇ ਵਧੀਆ ਲੱਗਦੇ ਨੇ ਯਾਰ, ਵਧੀਆ ਨੇ ਸਾਰੇ ਵਧੀਆ ਨੇ।
ਹੈ? ਸਾਰੇ ਵਧੀਆ ਲੱਗਦੇ ਨੇ
ਕੋਈ ਸਾਰੇ ਸ਼ੂਰੇ ਨਹੀਂ ਵਧੀਆ ਲੱਗਦੇ ਆਪਾਂ ਨੂੰ, ਮੂਸੇ ਵਾਲਾ ਵਧੀਆ ਲੱਗਦਾ।
ਤੈਨੂੰ।
ਮੂਸੇ ਵਾਲਾ ਸਾਰਿਆਂ ਦੀ ਵਧੀਆ ਲੱਗਦਾ।
ਕਿਹੜਾ? ਸਿੱਧੂ ਮੂਸੇ ਵਾਲਾ ਫੈਨ ਆ ਮੈਂਬਰ ਕਹਿੰਦਾ ਮੈਂ ਸਿੱਧੂ ਮੂਸੇ ਵਾਲੇ ਦੇ।
ਹਾਂ, ਮੂਸੇ ਵਾਲਾ ਵਰਗਾ ਯਾਰ
ਆਪਾਂ ਹੈਗੇ ਫੈਨ ਸਾਰਿਆਂ ਦੇ, ਜ਼ਿਆਦਾਤਰ ਮੰਨ ਲਓ ਵੀ ਪੁਰਾਣੇ ਗਾਣਿਆਂ ਦੇ, ਪੁਰਾਣੇ ਗਾਣਿਆਂ ਦੇ ਫੈਨ ਆਪਾਂ। ਜਿਹੜਾ ਮਰਜ਼ੀ ਕਲਾਕਾਰ ਹੈ, ਕੋਈ ਵੀ ਹੈ, ਪੁਰਾਣੇ ਗਾਣੇ ਘੈਂਟ ਲੱਗਦੇ ਆਪਾਂ ਨੂੰ।
ਇਹਦੇ ਨਾਲ ਚੱਲਦਾ ਇਹ।
ਆਪਾਂ ਪਹੁੰਚ ਗਏ ਟੋਲ ਤੇ। ਮੈਂਬਰਾ, ਇਹਨੂੰ ਨਾਂ ਲੈ ਆਪਣਾ।
ਆ ਜਾਂਦੇ ਲਵੇ।
ਇੰਨਾ ਟਾਈਮ ਕੋ ਲਈ ਜਾਂਦੇ ਨੇ ਯਾਰ ਇਹ।
ਇਹ
1 ਮਿੰਟ ਤੋਂ ਵੱਧ ਕਹਿੰਦੇ ਲਾ ਨਹੀਂ ਸਕਦੇ ਹਨਾ ਊਂ। ਕਿੰਨਾ ਟਾਈਮ ਹੁੰਦਾ ਇਹਨਾਂ ਦਾ? ਮੈਂਬਰਾ, ਇਹਨੂੰ ਕਹੇ Jaggi Sidhu ਆ, Jaggi Sidhu ਦੇ ਨਾਂ ਤੇ ਕਹਿ ਦੇ ਇਹਨੂੰ।
Jaggi Sidhu ਨਾਂ ਤੇ ਬਾਈ ਪਰਚੀ ਆਈ ਜਾਊਗੀ ਗੱਡੀ।
Jaggi Sidhu ਇਹਨੂੰ ਕਹ ਡੇਗੀ ਨਾ।
ਕਿਉਂ ਐ ਚੱਲਦਾ ਸਿੱਕਾ।
ਕਿਉਂ ਓਏ ਇਹ ਲੱਭੀ ਮੰਨਦਾ?
ਮੰਨ ਗਿਆ ਬਈ, ਮੰਨ ਗਿਆ, ਮੰਨਦਾ।
ਮੰਨਦਾ ਫਿਰ? ਕਿਉਂ ਮੈਂਬਰਾ ਮੰਨ ਗਿਆ?
ਮੰਨ ਗਏ ਜੀ, ਮੰਨ ਗਏ ਬਾਈ, ਮੰਨ ਗਏ।
ਆਪਣੇ ਨਾਂ ਤੇ ਟੋਲ ਖੁੱਲ ਗਿਆ ਅੱਜ, ਫਾਟਕ ਖੁੱਲ ਗਏ ਨਾਂ ਤੇ।